ਭਾਰਤ ਅਤੇ ਜਰਮਨੀ ਦੇ ਰੋਮਾਂਚਕ ਮੈਚ 'ਚ ਭਾਰਤੀ ਟੀਮ ਜਿੱਤ ਦਰਜ ਕਰਨ 'ਚ ਨਾਕਾਮ ਰਹੀ। ਇਸ ਬੇਹੱਦ ਧਮਾਕੇਦਾਰ ਮੈਚ ਦਾ ਅੰਤ ਤਿੰਨ ਤਿੰਨ ਦੀ ਬਰਾਬਰੀ ਤੇ ਹੋਇਆ। ਭਾਰਤ ਲਈ ਯੁਵਾ ਖਿਡਾਰੀਆਂ ਨੇ ਦਮਦਾਰ ਖੇਡ ਵਿਖਾਈ ਅਤੇ ਕਪਤਾਨ ਪੀ ਆਰ ਸਰੀਜੇਸ਼ ਨੇ ਵੀ ਪ੍ਰਭਾਵਿਤ ਕੀਤਾ। ਭਾਰਤ ਲਈ ਮੈਚ ਵਿੱਚ ਵੀ ਆਰ ਰਘੁਨਾਥ, ਮਨਦੀਪ ਸਿੰਘ ਅਤੇ ਹਰਮਨਪ੍ਰੀਤ ਨੇ ਇੱਕ ਇੱਕ ਗੋਲ ਕੀਤਾ। ਭਾਰਤ ਅਤੇ ਜਰਮਨੀ ਵਿਚਾਲੇ ਖੇਡੇ ਗਏ ਮੈਚ 'ਚ ਭਾਰਤ ਨੇ ਦਮਦਾਰ ਸ਼ੁਰੂਆਤ ਕੀਤੀ। ਲਗਾਤਾਰ ਅਟੈਕ ਕਰ ਰਹੀ ਭਾਰਤੀ ਟੀਮ ਨੂੰ ਮੈਚ ਦੇ ਛੇਵੇਂ ਮਿੰਟ ਵਿੱਚ ਕਾਮਯਾਬੀ ਮਿਲੀ, ਜਦ ਵੀ ਆਰ ਰਘੁਨਾਥ ਨੇ ਪੈਨਲਟੀ ਕਾਰਨਰ ਨੂੰ ਗੋਲ ਵਿੱਚ ਤਬਦੀਲ ਕੀਤਾ। ਇਸ ਦੇ ਨਾਲ ਹੀ ਇੱਕ ਸਿਫਰ ਦੀ ਲੀਡ ਵੀ ਹਾਸਲ ਕਰਵਾ ਦਿੱਤੀ। ਚੌਥੇ ਕੁਆਟਰ ਦੇ ਬਾਰ੍ਹਵੇਂ ਮਿੰਟ ਵਿੱਚ ਜਰਮਨੀ ਦੇ ਪੈਨਲਟੀ ਸਟ੍ਰੋਕ ਦੇ ਆਸਰੇ ਮੈਚ ਬਰਾਬਰੀ ਹਾਸਲ ਕਰ ਲਈ। ਭਾਰਤੀ ਟੀਮ ਨੇ ਮੈਚ 'ਚ ਜ਼ਿਆਦਾ ਸਮਾਂ ਲੀਡ ਕੀਤਾ, ਪਰ ਮੈਚ ਦੇ ਆਖਰੀ ਮਿੰਟ ਵਿੱਚ ਭਾਰਤ ਨੇ ਲੀਡ ਗਵਾ ਦਿੱਤੀ ਅਤੇ ਮੈਚ ਵਿੱਚ ਬਾਜ਼ੀ ਮਾਰਨ ਦਾ ਸੁਨਹਿਰਾ ਮੌਕਾ ਵੀ ਗਵਾ ਦਿੱਤਾ। ਭਾਰਤੀ ਟੀਮ ਦਾ ਅਗਲਾ ਮੈਚ ਸ਼ਨੀਵਾਰ ਨੂੰ ਗ੍ਰੇਟ ਬ੍ਰਿਟੇਨ ਖਿਲਾਫ ਹੋਵੇਗਾ। ਮੇਜ਼ਬਾਨ ਫਰਾਂਸ ਨੇ ਯੂਰੋ ਕੱਪ ਦੋ ਹਜ਼ਾਰ ਸੋਲਾਂ ਦੇ ਓਪਨਿੰਗ ਮੈਚ ਰੋਮਾਨੀਆ ਨੂੰ ਗਰੁੱਪ ਏ 'ਚ ਦੋ ਇੱਕ ਨਾਲ ਹਰਾ ਕੇ ਜਿੱਤ ਦੇ ਨਾਲ ਸ਼ੁਰੂਆਤ ਕੀਤੀ। ਦੋਹਾਂ ਟੀਮਾਂ ਦੇ ਵਿਚਕਾਰ ਪਹਿਲੇ ਹਾਫ 'ਚ ਕਾਂਟੇ ਦੀ ਟੱਕਰ ਵੇਖਣ ਨੂੰ ਮਿਲੀ। ਦੋਹਾਂ ਹੀ ਟੀਮਾਂ ਨੇ ਗੋਲ ਕਰਨ ਦੇ ਯਤਨ ਕੀਤੇ, ਪਰ ਪਹਿਲਾ ਹਾਫ ਗੋਲ ਰਹਿਤ ਰਿਹਾ। ਦੂਜੇ ਹਾਫ ਵਿੱਚ ਫਰਾਂਸ ਲਈ ਮੈਚ ਦਾ ਪਹਿਲਾ ਗੋਲ ਓਲਵਰ ਨੇ ਮੈਚ ਦੇ ਸਤਵੰਜਵੇਂ ਮਿੰਟ ਵਿੱਚ ਕੀਤਾ। ਪਹਿਲਾ ਗੋਲ ਹੋਣ ਦੇ ਅੱਠ ਮਿੰਟ ਬਾਅਦ ਰੋਮਾਨੀਆ ਦੇ ਮਿਡਫੀਲਡਰ ਨਿਕੋਲਾਏ ਸਟੈਂਸੂ ਨੇ ਪੈਂਹਠਵੇਂ ਮਿੰਟ ਵਿੱਚ ਪੈਨਲਟੀ ਨੂੰ ਗੋਲ ਵਿੱਚ ਤਬਦੀਲ ਕਰਕੇ ਟੀਮ ਨੂੰ ਬਰਾਬਰੀ ਤੇ ਲਿਆ ਦਿੱਤਾ। ਮੈਚ ਖਤਮ ਹੋਣ ਤੋਂ ਇੱਕ ਮਿੰਟ ਪਹਿਲਾਂ ਫਰਾਂਸ ਲਈ ਦਮਿਤਰੀ ਪਾਇਟ ਨੇ ਗੋਲ ਕਰਕੇ ਟੀਮ ਨੂੰ ਦੋ ਇੱਕ ਨਾਲ ਜਿੱਤ ਦਿਵਾ ਦਿੱਤੀ। ਨੈਸ਼ਨਲ ਹਾਕੀ ਆਈਸ ਲੀਗ ਦੇ ਮਸ਼ਹੂਰ ਖਿਡਾਰੀ ਗੋਰਡੀ ਦਾ ਦੇਹਾਂਤ ਹੋ ਗਿਆ ਹੈ। ਗੋਰਡੀ ਨੂੰ ਮਿਸਟਰ ਹਾਕੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਸ਼ੁੱਕਰਵਾਰ ਨੂੰ ਗੋਰਡੀ ਦੀ ਬੇਟੀ ਦੇ ਘਰ ਓਹੀਓ ਵਿੱਚ ਉਹਨਾਂ ਦੀ ਮੌਤ ਹੋ ਗਈ। ਗੋਰਡੀ ਹੋਵ ਨੂੰ ਉੱਨੀ ਸੌ ਬਹੱਤਰ ਵਿੱਚ ਪ੍ਰਸਿੱਧ ਨੈਸ਼ਨਲ ਹਾਕੀ ਆਈਸ ਲੀਗ ਵਿੱਚ ਸ਼ਾਮਲ ਕੀਤਾ ਗਿਆ ਸੀ। ਆਪਣੇ ਸਮੇਂ 'ਚ ਛੱਬੀ ਵਾਰ ਨੈਸ਼ਨਲ ਹਾਕੀ ਆਈਸ ਲੀਗ 'ਚ ਅਤੇ ਛੇ ਵਾਰੀ ਵਰਲਡ ਹਾਕੀ ਐਸੋਸੀਏਸ਼ਨ ਵਿੱਚ ਖੇਡ ਚੁੱਕੇ ਨੇ। ਭਾਰਤ ਦੇ ਇੱਕੋ ਇੱਕ ਵਿਅਕਤੀਗਤ ਓਲੰਪਿਕ ਤਗਮਾ ਜੇਤੂ ਦਿੱਗਜ ਨਿਸ਼ਾਨੇਬਾਜ਼ ਅਭਿਨਵ ਬਿੰਦਰਾ ਨੇ ਕਿਹਾ ਕਿ ਉਹ ਆਗਾਮੀ ਰਿਓ ਓਲੰਪਿਕ ਦੇ ਬਾਅਦ ਆਪਣੇ ਕਰੀਅਰ ਨੂੰ ਖਤਮ ਕਰਨਗੇ, ਜਿੱਥੇ ਉਦਘਾਟਨ ਸਮਾਰੋਹ 'ਚ ਦੇਸ਼ ਦੇ ਝੰਡਾ ਬਰਦਾਰ ਹੋਣਗੇ। ਬੀਜਿੰਗ ਓਲੰਪਿਕ ਦੋ ਹਜ਼ਾਰ ਅੱਠ ਦੇ ਸੋਨ ਤਗਮਾ ਜੇਤੂ ਬਿੰਦਰਾ ਨੇ ਕਿਹਾ ਕਿ ਉਹਨਾਂ ਦਾ ਵੀਹ ਸਾਲਾਂ ਲੰਬਾ ਕਰੀਅਰ ਖਾਸ ਰਿਹਾ। ਸਰਬ ਭਾਰਤੀ ਕੈਰਮ ਮਹਾਸੰਘ ਕੈਰਮ ਨੂੰ ਉਤਸ਼ਾਹਤ ਕਰਨ ਅਤੇ ਇਸ ਨੂੰ ਪ੍ਰਸਿੱਧ ਬਣਾਉਣ ਲਈ ਅਗਸਤ ਵਿੱਚ ਵਿਸ਼ਾਖਾਪਟਨਮ 'ਚ ਪੇਸ਼ੇਵਰ ਕੈਰਮ ਲੀਗ ਦਾ ਆਯੋਜਨ ਕਰੇਗਾ। ਆਂਧਰਾ ਪ੍ਰਦੇਸ਼ ਦੇ ਮੁਖੀ ਸਰੋਤ ਵਿਕਾਸ ਮੰਤਰੀ ਸ਼੍ਰੀਨਿਵਾਸ ਰਾਵ ਨੇ ਪੀ ਸੀ ਐਲ ਦੋ ਹਜ਼ਾਰ ਸੋਲਾਂ ਦੇ ਲੋਗੋ ਨੂੰ ਜਾਰੀ ਕੀਤਾ। ਮੰਤਰੀ ਨੇ ਦੱਸਿਆ ਕਿ ਚਾਰ ਰੋਜ਼ਾ ਪਹਿਲੇ ਟੂਰਨਾਮੈਂਟ 'ਚ ਪੰਜ ਪੰਜ ਖਿਡਾਰੀਆਂ ਦੀਆਂ ਛੇ ਟੀਮਾਂ ਖੇਡਣਗੀਆਂ। ਇਸ ਵਿੱਚ ਪੰਜ ਟੀਮਾਂ ਭਾਰਤ ਦੀਆਂ ਅਤੇ ਇੱਕ ਟੀਮ ਅਮਰੀਕਾ ਦੀ ਹੋਵੇਗੀ।